ਜਿਵੇਂ ਮਸ਼ਹੂਰ ਹੈ ਕਿ baba freed ji ਮਾਤਾ ਨੇ ਕਿਹਾ ਸੀ ਕਿ ਪੁੱਤਰ, ਤੈਨੂੰ ਸ਼ੱਕਰ ਬੜੀ ਪਸੰਦ ਹੈ, ਘਿਓ ਬੜਾ ਪਸੰਦ ਹੈ, ਤੂੰ ਮੇਰੇ ਕੋਲੋਂ ਘਿਓ ਤੇ ਸ਼ੱਕਰ ਮੰਗਦਾ ਹੈ ਤੇ ਮੈਂ ਤੈਨੂੰ ਥੋੜ੍ਹੀ ਜਿਹੀ ਸ਼ੱਕਰ, ਥੋੜ੍ਹਾ ਜਿਹਾ ਘਿਓ ਦਿੰਨੀ ਆ, ਤੂੰ ਮੇਰੇ ਨਾਲ ਝਗੜਾ ਕਰਦਾ ਹੈ ਕਿ ਮਾਂ ਮੈਨੂੰ ਸ਼ੱਕਰ ਤੇ ਘਿਓ ਨਹੀਂ ਦਿੰਦੀ। ਕਹਿਣ ਲੱਗੀ, ਜੇ ਖੁੱਲ੍ਹਾ ਘਿਓ ਤੇ ਖੁੱਲ੍ਹੀ ਸ਼ੱਕਰ ਖਾਣੀ ਹੋ ਨਾ ਤੇ ਫੇਰ ਤੂੰ ਨਮਾਜ਼ ਪੜ੍ਹ, ਨਮਾਜ਼ ਪੜ੍ਹੇਗਾ ਤੇ ਅੱਲਾ ਤੈਨੂੰ ਘਿਓ ਸ਼ੱਕਰ ਦੇਵੇਗਾ। ਹੁਣ ਬੱਚੇ ਦੇ ਮਨ ਦੇ ਵਿੱਚ ਕੀ ਸੀ? ਅੱਲਾ ਥੋੜ੍ਹਾ ਸੀ, ਉਹਦੇ ਮਨ ਵਿੱਚ ਸੀ ਘਿਓ ਸ਼ੱਕਰ। ਉਹਨੇ ਮੁਸੱਲਾ ਵਿਛਾਇਆ, ਨਮਾਜ਼ ਪੜ੍ਹਨ ਲੱਗਾ ਤੇ ਜਦੋਂ ਮੁਸੱਲਾ ਚੁੱਕਿਆ ਤੇ ਕੀ ਵੇਖਿਆ, ਮੁਸੱਲੇ ਦੇ ਥੱਲੇ, ਚਟਾਈ ਦੇ ਥੱਲੇ ਛੰਨਾ ਭਰਿਆ ਹੋਇਆ ਘਿਓ ਤੇ ਸ਼ੱਕਰ ਦਾ ਸੀ। ਬੜਾ ਖੁਸ਼ ਹੋਇਆ, ਘਿਓ ਸ਼ੱਕਰ ਖਾਧਾ ਰੱਜ ਕੇ ਤੇ ਮਾਂ ਨੂੰ ਪੁੱਛਦਾ, ਮਾਂ ਹੁਣ ਅਗਲੀ ਨਮਾਜ਼ ਦਾ ਵੇਲਾ ਕਿਹੜੇ ਵੇਲੇ ਹੋਣਾ ਹੈ, ਮੈਨੂੰ ਚੇਤਾ ਕਰਾ ਦੇਵੀਂ। ਇਹਦਾ ਮਤਲਬ ਇਹ ਨਹੀਂ ਵੀ ਉਹਨੂੰ ਨਮਾਜ਼ ਪਿਆਰੀ ਹੈ, ਇਹਦਾ ਮਤਲਬ ਉਹਨੂੰ ਘਿਓ ਤੇ ਸ਼ੱਕਰ ਪਿਆਰਾ ਹੈ। ਥੋੜ੍ਹੇ ਜਿਹੇ ਸਮੇਂ ਤੱਕ ਬੱਚੇ ਨੂੰ ਇੰਨਾ ਕੁ ਤੇ ਪਤਾ ਲੱਗ ਗਿਆ, ਸਿਆਣਾ ਹੋ ਗਿਆ, ਇਹ ਘਿਓ ਸ਼ੱਕਰ ਕੋਈ ਅਸਮਾਨੋਂ ਉਤਰ ਕੇ ਨਹੀਂ ਆਉਂਦਾ, ਧਰਤੀ ਦੇ ਥੱਲਿਓਂ ਨਹੀਂ ਪ੍ਰਗਟ ਹੁੰਦਾ, ਇਹ ਘਿਓ ਸ਼ੱਕਰ ਅਸਲ ਵਿੱਚ ਮੇਰੀ ਮਾਂ ਹੀ ਰੱਖ ਜਾਂਦੀ ਆ ਜਦੋਂ ਮੈਂ ਨਮਾਜ਼ ਪੜ੍ਹਦਾ ਹੁੰਨਾ। ਪਰ ਹੁਣ ਉਹਨੂੰ ਨਮਾਜ਼ ਪੜ੍ਹਨ ਦੀ ਆਦਤ ਪੈ ਗਈ, ਹੁਣ ਉਹਨੂੰ ਨਮਾਜ਼ ਪੜ੍ਹਨ ਦਾ ਰਸ ਆਉਣ ਲੱਗ ਪਿਆ। ਤੇ ਇੱਕ ਦਿਨ ਉਹ ਵੀ ਆਇਆ ਜਿੱਦਣ ਉਸ ਮਹਾਂਪੁਰਖ ਨੇ ਆਪਣੀ ਮਾਂ ਦੇ ਹੱਥ ਚੁੰਮ ਕੇ ਮੱਥੇ ਨੂੰ ਲਾ ਕੇ ਕਿਹਾ ਸੀ, ਮਾਂ ਤੇਰੀ ਘਿਓ ਤੇ ਸ਼ੱਕਰ ਦੀ ਜਿਹੜੀ ਨਿੱਕੀ ਜਿਹੀ ਉਹ ਥੋੜ੍ਹੀ ਜਿਹੀ ਮੈਨੂੰ ਦਿੱਤੀ ਹੋਈ ਲਾਲਚ ਦੀ ਖਿੱਚ ਸੀ ਨਾ, ਉਹਨੇ ਮੈਨੂੰ ਉਹ ਨਾਮ ਦਾ ਸਵਾਦ ਚਖਾ ਦਿੱਤਾ ਹੀ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ।